ਯਾਰ ਆਹ ਦੇਖ ਕੇ ਮੈਂ ਤਾਂ ਹੈਰਾਨ ਰਹਿ ਗਿਆ। ਆ ਫੁੱਲ ਲਾਏ ਨਹੀਂ ਹੈਗੇ, ਘਾਹ ਦੇ ਵਿੱਚ ਫੁੱਲ ਹੋਏ ਹੋ ਆ ਇਹ ਹੈਂ। ਇਹਨਾਂ ਦੇ ਤੁਸੀਂ ਰੰਗ ਦੇਖਿਓ ਕਿੰਨੇ ਆ, ਮੈਂ ਤੁਹਾਨੂੰ ਦਿਖਾਉਣਾ ਕਿੰਨੇ ਰੰਗ ਆ। ਇੱਥੇ ਵੀ ਫੁੱਲ ਆ ਘਾਹ ਦੇ ਵਿੱਚ, ਉਹ ਸਾਹਮਣੇ ਵੀ ਘਾਹ ਦੇ ਵਿੱਚ ਫੁੱਲ ਆ ਹਨਾ। ਤੇ ਆ ਫੁੱਲੇ ਫੁੱਲ ਖੜੇ ਆ ਘਾਹ ਦੇ ਵਿੱਚ ਉਹ ਤੱਕ। ਤੇ ਇਹਨਾਂ ਦੇ ਆ ਰੰਗ ਤੁਸੀਂ ਹੁਣ ਦੇਖਿਓ। ਤੇ ਆਪਣੇ ਤਾਂ ਉੱਥੇ ਚਿੱਟੀ ਜਿਹੀ ਬੂਟੀ ਹੋ ਜਾਂਦੀ ਆ, ਉਹਨੂੰ ਜੇ ਕਿਤੇ ਭੁੱਲ ਭੁਲੇਖੇ ਹੱਥ ਲੱਗ ਜਾਵੇ ਇੰਨਾ ਸਮੈਲ ਮਾਰਦੀ ਆ ਨਾ, ਉਹ ਤਾਂ ਗੱਲ ਹੀ ਛੱਡ ਦਿਓ। ਤਾਂ ਇੱਥੇ ਘਾਹ ਦੇ ਵਿੱਚ ਦੇਖੋ ਫੁੱਲ। ਤਾਂ ਤੁਹਾਨੂੰ ਮੈਂ ਹੁਣ ਰੰਗ ਦਿਖਾਉਣਾ ਇਹਨਾਂ ਦੇ ਕਿੰਨੇ ਆ। ਫਿਰ ਆਹ ਰੰਗ ਹੋਰ ਵਾ, ਆਹ ਰੰਗ ਹੋਰ ਵਾ, ਆਹ ਰੰਗ ਹੋਰ ਆ। ਦੇਖੋ ਹਨਾ, ਇੱਥੇ ਕਿੰਨੇ ਰੰਗ ਹੋ ਗਏ। ਆ ਇੱਕ ਰੰਗ, ਦੋ ਰੰਗ ਤੇ ਤਿੰਨ ਰੰਗ, ਚਾਰ ਰੰਗ, ਪੰਜ ਰੰਗ, ਛੇ ਰੰਗ।